ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਡਲਾਸ ਦੇ ਵਿੱਚ US Immigration and Customs Enforcement ਦੇ ਫੀਲਡ ਦਫ਼ਤਰ ਵਿੱਚ ਇੱਕ ਬੰਦੂਕਧਾਰੀ ਨੇ ਗੋਲੀਬਾਰੀ ਕਰੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਸ਼ੱਕੀ ਹਮਲਾਵਰ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ ਤੇ ਡਲਾਸ ਪੁਲਿਸ ਵਿਭਾਗ ਦੇ ਬਿਆਨ ਦੇ ਮੁਤਾਬਕ ਮ੍ਰਿਤਕ ਮੌਕੇ ਤੇ ਹੀ ਦਮ ਤੋੜ ਗਿਆ ਹੈ, ਜਦਕਿ ਜ਼ਖਮੀ ਦੋ ਵਿਅਕਤੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਐਕਸ ਉੱਤੇ ਘਟਨਾ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਲੋਕ ਜ਼ਖਮੀ ਅਤੇ ਮਾਰੇ ਗਏ ਨੇ ਅਤੇ ਬੰਦੂਕਧਾਰੀ ਨੇ ਵੀ ਖੁਦਕੁਸ਼ੀ ਕਰ ਲਈ ਹੈ। ICE ਦੇ ਕਾਰਜਕਾਰੀ ਨਿਰਦੇਸ਼ਕ ਟੋਡ ਲਿਓਨਸ ਨੇ CNN ਨੂੰ ਇਹ ਵੀ ਦੱਸਿਆ ਕਿ ਮੁੱਢਲੀ ਜਾਣਕਾਰੀ ਤੋਂ ਪਤਾ ਚੱਲਿਆ ਹੈ ਕਿ ਇਹ ਸੰਭਾਵੀ ਸਨਾਈਪਰ ਹਮਲਾ ਸੀਗਾ ਤੇ ਸਥਾਨਕ ਮੀਡੀਆ WFAA ਨੇ ਰਿਪੋਰਟ ਦਿੱਤੀ ਹੈ ਕਿ ਬੰਦੂਕਧਾਰੀ ਨੇੜੇ ਦੀ ਛੱਤ ਉੱਤੇ ਸੀ, ਜਿੱਥੇ ਉਸਨੇ ਖੁਦਕੁਸ਼ੀ ਕੀਤੀ। ਅਮਰੀਕਾ ਦੇ ਡੈਲਸ ਸ਼ਹਿਰ ਦੇ ਵਿੱਚ ਸਥਿਤ ਇੱਕ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਦੇ ਦਫ਼ਤਰ ਵਿੱਚ ਗੋਲੀਬਾਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਤਿੰਨ ਲੋਕਾਂ ਨੂੰ ਗੋਲੀਆਂ ਲੱਗੀਆਂ ਨੇ। ਇਸ ਘਟਨਾ ਦੇ ਵਿੱਚ ਸ਼ੂਟਰ ਨੇ ਖੁਦ ਨੂੰ ਗੋਲੀ ਮਾਰ ਕੇ ਵੀ ਜਾਨ ਆਪਣੀ ਗਵਾ ਦਿੱਤੀ ਹੈ ਤੇ ਦੱਸ ਦਈਏ ਡਾਇਰੈਕਟਰ ਟੋਡ ਲਾਇਨਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਗੋਲੀ ਲੱਗਣ ਵਾਲੇ ਦੇ ਵਿੱਚ ਮੁਲਾਜ਼ਮ, ਦਫ਼ਤਰ ਆਏ ਨਾਗਰਿਕ ਜਾਂ ਹੋਰ ਲੋਕ ਹੋ ਸਕਦੇ ਨੇ, ਪਰ ਇਹ ਹੁਣ ਤੱਕ ਪਤਾ ਨਹੀਂ ਹੋਇਆ ਕਿ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਦੋ ਲੋਕਾਂ ਨੂੰ ਜ਼ਖਮੀ ਹਾਲਾਤ ਵਿੱਚ ਹਸਪਤਾਲ ਭੇਜਿਆ ਗਿਆ ਅਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਅਮਰੀਕਾ ਦੀ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਕਿਹਾ ਹੈ ਕਿ ਹਾਲਾਤ ਬਾਰੇ ਪੂਰੀ ਜਾਣਕਾਰੀ ਹਲੇ ਆਉਣੀ ਬਾਕੀ ਹੈ, ਪਰ ਇਹ ਪੁਸ਼ਟੀ ਹੋ ਗਈ ਹੈ ਕਿ ਕਈ ਲੋਕ ਜ਼ਖਮੀ ਨੇ ਅਤੇ ਕੁਝ ਦੀ ਮੌਤ ਹੋ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਹਾਲ ਹੀ ਦੇ ਵਿੱਚ ਮੁਲਾਜ਼ਮਾਂ ਨੂੰ ਨਿਸ਼ਾਨਾ ਬਣਾਉਣ ਦੇ ਮਾਮਲੇ ਵੱਧ ਰਹੇ ਨੇ। ਇਸ ਘਟਨਾ ਤੋਂ ਬਾਅਦ ਦਰਜਨਾਂ ਐਮਰਜੈਂਸੀ ਵਾਹਨਾਂ ਦੇ ਦਫ਼ਤਰ ਨੇੜਿਓਂ ਲੰਘੇ ਨੇ, ਜੋ ਕਿ ਇੰਟਰਸਟੇਟ 35 ਈਸਟ ਦੇ ਨੇੜੇ ਡੈਲਸ ਲਵ ਫੀਲਡ ਏਅਰਪੋਰਟ ਕੋਲ ਸਥਿਤ ਹੈ। ਦੱਸਦੀਏ ਇਲਾਕਾ ਅਕਸਰ ਹਲਚਲ ਵਾਲਾ ਰਹਿੰਦਾ ਹੈ, ਪਰ ਹਮਲੇ ਤੋਂ ਬਾਅਦ ਫਰੀਵੇ ਦੇ 6 ਲੇਨ ਖਾਲੀ ਨਜ਼ਰ ਆਏ ਅਤੇ ਵਾਹਨਾਂ ਦਾ ਆਵਾਗਮਨ ਰੁਕ ਗਿਆ। ਇਸ ਦੇ ਨਾਲ ਹੀ ਹੋਮਲੈਂਡ ਸਿਕਿਉਰਿਟੀ ਨੇ ਹੋਰ ਵੇਰਵੇ ਵੀ ਸਾਂਝੇ ਨਹੀਂ ਕੀਤੇ। ਡੈਲਸ ਫਾਇਰ ਰੈਸਕਿਊ ਵਿਭਾਗ ਨੂੰ ਸਵੇਰੇ 6:45 ਵਜੇ ਘਟਨਾ ਸਥਾਨ ਤੇ ਰਵਾਨਾ ਕੀਤਾ ਗਿਆ ਸੀ ਤੇ ਵਿਭਾਗ ਦੇ ਬੁਲਾਰੇ ਜੇਸਨ ਐਲ ਇਵੈਂਸ ਨੇ ਕਿਹਾ ਕਿ ਇਹ ਮਾਮਲਾ ਸਰਗਰਮ ਹੈ ਅਤੇ ਹੋਰ ਉਹ ਪੁਸ਼ਟੀ ਨਹੀਂ ਕਰ ਸਕਦੇ। ਇਹ ਹਾਦਸਾ ਟੈਕਸਸ ਦੇ ਵਿੱਚ ਹੋਏ ਹੋਰ ਹਮਲਿਆਂ ਤੋਂ ਕੁਝ ਦਿਨ ਬਾਅਦ ਹੋਇਆ। 4 ਜੁਲਾਈ ਨੂੰ ਅਲਵਾਰਾਡੋ ਦੇ ਵਿੱਚ ਇੱਕ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਉੱਤੇ ਹਮਲਾ ਹੋਇਆ ਸੀ, ਜਿਹਦੇ ਵਿੱਚ ਫੌਜੀਆਂ ਵਰਗੀ ਕਾਲੀ ਵਰਦੀ ਪਹਿਨੇ ਹਮਲਾਵਰਾਂ ਨੇ ਗੋਲੀ ਚਲਾਈ ਸੀ, ਜਿਹਦੇ ਵਿੱਚ ਇੱਕ ਪੁਲਿਸ ਅਧਿਕਾਰੀ ਜ਼ਖਮੀ ਹੋਇਆ ਸੀ ਤੇ ਉਸ ਹਮਲੇ ਦੇ ਨਾਲ 11 ਲੋਕਾਂ ਉੱਤੇ ਦੋਸ਼ ਲਗਾਏ ਜਾ ਚੁੱਕੇ ਨੇ। ਇਸ ਤੋਂ ਕੁਝ ਦਿਨ ਬਾਅਦ ਇੱਕ ਹੋਰ ਹਮਲਾ ਹੋਇਆ ਸੀ, ਜਦੋਂ ਇੱਕ ਹਥਿਆਰਬੰਦ ਵਿਅਕਤੀ ਨੇ ਅਮਰੀਕਾ ਮੈਕਸੀਕੋ ਸਰਹੱਦ ਨੇੜੇ ਇੱਕ ਬਾਰਡਰ ਪੈਟਰੋਲ ਫੈਸਿਲਿਟੀ ਉੱਤੇ ਅਸਾਲਟ ਰਾਈਫਲ ਦੇ ਨਾਲ ਗੋਲੀਆਂ ਚਲਾਈਆਂ ਸੀ ਤੇ ਉਸ ਵਾਰ ਵੀ ਇੱਕ ਪੁਲਿਸ ਅਫਸਰ ਜ਼ਖਮੀ ਹੋਇਆ ਸੀ ਅਤੇ ਹਮਲਾਵਰ ਨੂੰ ਪੁਲਿਸ ਨੇ ਮੌਕੇ ਤੇ ਹੀ ਮਾਰ ਦਿੱਤਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਡਲਾਸ ਦੇ ਵਿੱਚ US immigration and customs enforcement ਦੇ ਫੀਲਡ ਦਫ਼ਤਰ ਵਿੱਚ ਇੱਕ ਬੰਦੂਕਧਾਰੀ ਨੇ ਗੋਲੀਬਾਰੀ ਕਰੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਸ਼ੱਕੀ ਹਮਲਾਵਰ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ ਤੇ ਡਲਾਸ ਪੁਲਿਸ ਵਿਭਾਗ ਦੇ ਬਿਆਨ ਦੇ ਮੁਤਾਬਕ ਮ੍ਰਿਤਕ ਮੌਕੇ ਤੇ ਹੀ ਦਮ ਤੋੜ ਗਿਆ ਹੈ, ਜਦਕਿ ਜ਼ਖਮੀ ਦੋ ਵਿਅਕਤੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਐਕਸ ਉੱਤੇ ਘਟਨਾ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਲੋਕ ਜ਼ਖਮੀ ਅਤੇ ਮਾਰੇ ਗਏ ਨੇ ਅਤੇ ਬੰਦੂਕਧਾਰੀ ਨੇ ਵੀ ਖੁਦਕੁਸ਼ੀ ਕਰ ਲਈ ਹੈ। ICE ਦੇ ਕਾਰਜਕਾਰੀ ਨਿਰਦੇਸ਼ਕ ਟੋਡ ਲਿਓਨਸ ਨੇ CNN ਨੂੰ ਇਹ ਵੀ ਦੱਸਿਆ ਕਿ ਮੁੱਢਲੀ ਜਾਣਕਾਰੀ ਤੋਂ ਪਤਾ ਚੱਲਿਆ ਹੈ ਕਿ ਇਹ ਸੰਭਾਵੀ ਸਨਾਈਪਰ ਹਮਲਾ ਸੀਗਾ ਤੇ ਸਥਾਨਕ ਮੀਡੀਆ WFAA ਨੇ ਰਿਪੋਰਟ ਦਿੱਤੀ ਹੈ ਕਿ ਬੰਦੂਕਧਾਰੀ ਨੇੜੇ ਦੀ ਛੱਤ ਉੱਤੇ ਸੀ, ਜਿੱਥੇ ਉਸਨੇ ਖੁਦਕੁਸ਼ੀ ਕੀਤੀ। ਅਮਰੀਕਾ ਦੇ ਡੈਲਸ ਸ਼ਹਿਰ ਦੇ ਵਿੱਚ ਸਥਿਤ ਇੱਕ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਦੇ ਦਫ਼ਤਰ ਵਿੱਚ ਗੋਲੀਬਾਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਤਿੰਨ ਲੋਕਾਂ ਨੂੰ ਗੋਲੀਆਂ ਲੱਗੀਆਂ ਨੇ। ਇਸ ਘਟਨਾ ਦੇ ਵਿੱਚ ਸ਼ੂਟਰ ਨੇ ਖੁਦ ਨੂੰ ਗੋਲੀ ਮਾਰ ਕੇ ਵੀ ਜਾਨ ਆਪਣੀ ਗਵਾ ਦਿੱਤੀ ਹੈ ਤੇ ਦੱਸ ਦਈਏ, ਡਾਇਰੈਕਟਰ ਟੋਡ ਲਾਇਨਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਗੋਲੀ ਲੱਗਣ ਵਾਲੇ ਦੇ ਵਿੱਚ ਮੁਲਾਜ਼ਮ, ਦਫ਼ਤਰ ਆਏ ਨਾਗਰਿਕ ਜਾਂ ਹੋਰ ਲੋਕ ਹੋ ਸਕਦੇ ਨੇ, ਪਰ ਇਹ ਹੁਣ ਤੱਕ ਪਤਾ ਨਹੀਂ ਹੋਇਆ ਕਿ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਦੋ ਲੋਕਾਂ ਨੂੰ ਜ਼ਖਮੀ ਹਾਲਾਤ ਵਿੱਚ ਹਸਪਤਾਲ ਭੇਜਿਆ ਗਿਆ ਅਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਅਮਰੀਕਾ ਦੀ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਕਿਹਾ ਹੈ ਕਿ ਹਾਲਾਤ ਬਾਰੇ ਪੂਰੀ ਜਾਣਕਾਰੀ ਹਲੇ ਆਉਣੀ ਬਾਕੀ ਹੈ, ਪਰ ਇਹ ਪੁਸ਼ਟੀ ਹੋ ਗਈ ਹੈ ਕਿ ਕਈ ਲੋਕ ਜ਼ਖਮੀ ਨੇ ਅਤੇ ਕੁਝ ਦੀ ਮੌਤ ਹੋ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਹਾਲ ਹੀ ਦੇ ਵਿੱਚ ਮੁਲਾਜ਼ਮਾਂ ਨੂੰ ਨਿਸ਼ਾਨਾ ਬਣਾਉਣ ਦੇ ਮਾਮਲੇ ਵੱਧ ਰਹੇ ਨੇ। ਇਸ ਘਟਨਾ ਤੋਂ ਬਾਅਦ ਦਰਜਨਾਂ ਐਮਰਜੈਂਸੀ ਵਾਹਨਾਂ ਦੇ ਦਫ਼ਤਰ ਨੇੜਿਓਂ ਲੰਘੇ ਨੇ, ਜੋ ਕਿ ਇੰਟਰਸਟੇਟ 35 ਈਸਟ ਦੇ ਨੇੜੇ ਡੈਲਸ ਲਵ ਫੀਲਡ ਏਅਰਪੋਰਟ ਕੋਲ ਸਥਿਤ ਹੈ। ਦੱਸਦੀਏ, ਇਲਾਕਾ ਅਕਸਰ ਹਲਚਲ ਵਾਲਾ ਰਹਿੰਦਾ ਹੈ, ਪਰ ਹਮਲੇ ਤੋਂ ਬਾਅਦ ਫਰੀਵੇ ਦੇ 6 ਲੇਨ ਖਾਲੀ ਨਜ਼ਰ ਆਏ ਅਤੇ ਵਾਹਨਾਂ ਦਾ ਆਵਾਗਮਨ ਰੁਕ ਗਿਆ। ਇਸ ਦੇ ਨਾਲ ਹੀ ਹੋਮਲੈਂਡ ਸਿਕਿਉਰਿਟੀ ਨੇ ਹੋਰ ਵੇਰਵੇ ਵੀ ਸਾਂਝੇ ਨਹੀਂ ਕੀਤੇ। ਡੈਲਸ ਫਾਇਰ ਰੈਸਕਿਊ ਵਿਭਾਗ ਨੂੰ ਸਵੇਰੇ 6:45 ਵਜੇ ਘਟਨਾ ਸਥਾਨ ਤੇ ਰਵਾਨਾ ਕੀਤਾ ਗਿਆ ਸੀ ਤੇ ਵਿਭਾਗ ਦੇ ਬੁਲਾਰੇ ਜੇਸਨ ਐਲ ਇਵੈਂਸ ਨੇ ਕਿਹਾ ਕਿ ਇਹ ਮਾਮਲਾ ਸਰਗਰਮ ਹੈ ਅਤੇ ਹੋਰ ਉਹ ਪੁਸ਼ਟੀ ਨਹੀਂ ਕਰ ਸਕਦੇ। ਇਹ ਹਾਦਸਾ ਟੈਕਸਸ ਦੇ ਵਿੱਚ ਹੋਏ ਹੋਰ ਹਮਲਿਆਂ ਤੋਂ ਕੁਝ ਦਿਨ ਬਾਅਦ ਹੋਇਆ। 4 ਜੁਲਾਈ ਨੂੰ ਅਲਵਾਰਾਡੋ ਦੇ ਵਿੱਚ ਇੱਕ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਉੱਤੇ ਹਮਲਾ ਹੋਇਆ ਸੀ, ਜਿਹਦੇ ਵਿੱਚ ਫੌਜੀਆਂ ਵਰਗੀ ਕਾਲੀ ਵਰਦੀ ਪਹਿਨੇ ਹਮਲਾਵਰਾਂ ਨੇ ਗੋਲੀ ਚਲਾਈ ਸੀ, ਜਿਹਦੇ ਵਿੱਚ ਇੱਕ ਪੁਲਿਸ ਅਧਿਕਾਰੀ ਜ਼ਖਮੀ ਹੋਇਆ ਸੀ ਤੇ ਉਸ ਹਮਲੇ ਦੇ ਨਾਲ 11 ਲੋਕਾਂ ਉੱਤੇ ਦੋਸ਼ ਲਗਾਏ ਜਾ ਚੁੱਕੇ ਨੇ। ਇਸ ਤੋਂ ਕੁਝ ਦਿਨ ਬਾਅਦ ਇੱਕ ਹੋਰ ਹਮਲਾ ਹੋਇਆ ਸੀ, ਜਦੋਂ ਇੱਕ ਹਥਿਆਰਬੰਦ ਵਿਅਕਤੀ ਨੇ ਅਮਰੀਕਾ ਮੈਕਸੀਕੋ ਸਰਹੱਦ ਨੇੜੇ ਇੱਕ ਬਾਰਡਰ ਪੈਟਰੋਲ ਫੈਸਿਲਿਟੀ ਉੱਤੇ ਅਸਾਲਟ ਰਾਈਫਲ ਦੇ ਨਾਲ ਗੋਲੀਆਂ ਚਲਾਈਆਂ ਸੀ ਤੇ ਉਸ ਵਾਰ ਵੀ ਇੱਕ ਪੁਲਿਸ ਅਫਸਰ ਜ਼ਖਮੀ ਹੋਇਆ ਸੀ ਅਤੇ ਹਮਲਾਵਰ ਨੂੰ ਪੁਲਿਸ ਨੇ ਮੌਕੇ ਤੇ ਹੀ ਮਾਰ ਦਿੱਤਾ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਡਲਾਸ ਦੇ ਵਿੱਚ US immigration and customs enforcement ਦੇ ਫੀਲਡ ਦਫ਼ਤਰ ਵਿੱਚ ਇੱਕ ਬੰਦੂਕਧਾਰੀ ਨੇ ਗੋਲੀਬਾਰੀ ਕਰੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਦੋ ਹੋਰ ਜ਼ਖਮੀ ਦੱਸੇ ਜਾ ਰਹੇ ਨੇ। ਸ਼ੱਕੀ ਹਮਲਾਵਰ ਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਹੈ ਤੇ ਡਲਾਸ ਪੁਲਿਸ ਵਿਭਾਗ ਦੇ ਬਿਆਨ ਦੇ ਮੁਤਾਬਕ ਮ੍ਰਿਤਕ ਮੌਕੇ ਤੇ ਹੀ ਦਮ ਤੋੜ ਗਿਆ ਹੈ, ਜਦਕਿ ਜ਼ਖਮੀ ਦੋ ਵਿਅਕਤੀਆਂ ਨੂੰ ਹਸਪਤਾਲ ਲਿਜਾਇਆ ਗਿਆ ਹੈ। ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਐਕਸ ਉੱਤੇ ਘਟਨਾ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਈ ਲੋਕ ਜ਼ਖਮੀ ਅਤੇ ਮਾਰੇ ਗਏ ਨੇ ਅਤੇ ਬੰਦੂਕਧਾਰੀ ਨੇ ਵੀ ਖੁਦਕੁਸ਼ੀ ਕਰ ਲਈ ਹੈ। ICE ਦੇ ਕਾਰਜਕਾਰੀ ਨਿਰਦੇਸ਼ਕ ਟੋਡ ਲਿਓਨਸ ਨੇ CNN ਨੂੰ ਇਹ ਵੀ ਦੱਸਿਆ ਕਿ ਮੁੱਢਲੀ ਜਾਣਕਾਰੀ ਤੋਂ ਪਤਾ ਚੱਲਿਆ ਹੈ ਕਿ ਇਹ ਸੰਭਾਵੀ ਸਨਾਈਪਰ ਹਮਲਾ ਸੀਗਾ ਤੇ ਸਥਾਨਕ ਮੀਡੀਆ WFAA ਨੇ ਰਿਪੋਰਟ ਦਿੱਤੀ ਹੈ ਕਿ ਬੰਦੂਕਧਾਰੀ ਨੇੜੇ ਦੀ ਛੱਤ ਉੱਤੇ ਸੀ, ਜਿੱਥੇ ਉਸਨੇ ਖੁਦਕੁਸ਼ੀ ਕੀਤੀ। ਅਮਰੀਕਾ ਦੇ ਡੈਲਸ ਸ਼ਹਿਰ ਦੇ ਵਿੱਚ ਸਥਿਤ ਇੱਕ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਦੇ ਦਫ਼ਤਰ ਵਿੱਚ ਗੋਲੀਬਾਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਤਿੰਨ ਲੋਕਾਂ ਨੂੰ ਗੋਲੀਆਂ ਲੱਗੀਆਂ ਨੇ। ਇਸ ਘਟਨਾ ਦੇ ਵਿੱਚ ਸ਼ੂਟਰ ਨੇ ਖੁਦ ਨੂੰ ਗੋਲੀ ਮਾਰ ਕੇ ਵੀ ਜਾਨ ਆਪਣੀ ਗਵਾ ਦਿੱਤੀ ਹੈ ਤੇ ਦੱਸ ਦਈਏ, ਡਾਇਰੈਕਟਰ ਟੋਡ ਲਾਇਨਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਗੋਲੀ ਲੱਗਣ ਵਾਲੇ ਦੇ ਵਿੱਚ ਮੁਲਾਜ਼ਮ, ਦਫ਼ਤਰ ਆਏ ਨਾਗਰਿਕ ਜਾਂ ਹੋਰ ਲੋਕ ਹੋ ਸਕਦੇ ਨੇ, ਪਰ ਇਹ ਹੁਣ ਤੱਕ ਪਤਾ ਨਹੀਂ ਹੋਇਆ ਕਿ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਦੋ ਲੋਕਾਂ ਨੂੰ ਜ਼ਖਮੀ ਹਾਲਾਤ ਵਿੱਚ ਹਸਪਤਾਲ ਭੇਜਿਆ ਗਿਆ ਅਤੇ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਅਮਰੀਕਾ ਦੀ ਹੋਮਲੈਂਡ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨੋਇਮ ਨੇ ਕਿਹਾ ਹੈ ਕਿ ਹਾਲਾਤ ਬਾਰੇ ਪੂਰੀ ਜਾਣਕਾਰੀ ਹਲੇ ਆਉਣੀ ਬਾਕੀ ਹੈ, ਪਰ ਇਹ ਪੁਸ਼ਟੀ ਹੋ ਗਈ ਹੈ ਕਿ ਕਈ ਲੋਕ ਜ਼ਖਮੀ ਨੇ ਅਤੇ ਕੁਝ ਦੀ ਮੌਤ ਹੋ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਹਾਲ ਹੀ ਦੇ ਵਿੱਚ ਮੁਲਾਜ਼ਮਾਂ ਨੂੰ ਨਿਸ਼ਾਨਾ ਬਣਾਉਣ ਦੇ ਮਾਮਲੇ ਵੱਧ ਰਹੇ ਨੇ। ਇਸ ਘਟਨਾ ਤੋਂ ਬਾਅਦ ਦਰਜਨਾਂ ਐਮਰਜੈਂਸੀ ਵਾਹਨਾਂ ਦੇ ਦਫ਼ਤਰ ਨੇੜਿਓਂ ਲੰਘੇ ਨੇ, ਜੋ ਕਿ ਇੰਟਰਸਟੇਟ 35 ਈਸਟ ਦੇ ਨੇੜੇ ਡੈਲਸ ਲਵ ਫੀਲਡ ਏਅਰਪੋਰਟ ਕੋਲ ਸਥਿਤ ਹੈ। ਦੱਸਦੀਏ, ਇਲਾਕਾ ਅਕਸਰ ਹਲਚਲ ਵਾਲਾ ਰਹਿੰਦਾ ਹੈ, ਪਰ ਹਮਲੇ ਤੋਂ ਬਾਅਦ ਫਰੀਵੇ ਦੇ 6 ਲੇਨ ਖਾਲੀ ਨਜ਼ਰ ਆਏ ਅਤੇ ਵਾਹਨਾਂ ਦਾ ਆਵਾਗਮਨ ਰੁਕ ਗਿਆ। ਇਸ ਦੇ ਨਾਲ ਹੀ ਹੋਮਲੈਂਡ ਸਿਕਿਉਰਿਟੀ ਨੇ ਹੋਰ ਵੇਰਵੇ ਵੀ ਸਾਂਝੇ ਨਹੀਂ ਕੀਤੇ। ਡੈਲਸ ਫਾਇਰ ਰੈਸਕਿਊ ਵਿਭਾਗ ਨੂੰ ਸਵੇਰੇ 6:45 ਵਜੇ ਘਟਨਾ ਸਥਾਨ ਤੇ ਰਵਾਨਾ ਕੀਤਾ ਗਿਆ ਸੀ ਤੇ ਵਿਭਾਗ ਦੇ ਬੁਲਾਰੇ ਜੇਸਨ ਐਲ ਇਵੈਂਸ ਨੇ ਕਿਹਾ ਕਿ ਇਹ ਮਾਮਲਾ ਸਰਗਰਮ ਹੈ ਅਤੇ ਹੋਰ ਉਹ ਪੁਸ਼ਟੀ ਨਹੀਂ ਕਰ ਸਕਦੇ। ਇਹ ਹਾਦਸਾ ਟੈਕਸਸ ਦੇ ਵਿੱਚ ਹੋਏ ਹੋਰ ਹਮਲਿਆਂ ਤੋਂ ਕੁਝ ਦਿਨ ਬਾਅਦ ਹੋਇਆ। 4 ਜੁਲਾਈ ਨੂੰ ਅਲਵਾਰਾਡੋ ਦੇ ਵਿੱਚ ਇੱਕ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਉੱਤੇ ਹਮਲਾ ਹੋਇਆ ਸੀ, ਜਿਹਦੇ ਵਿੱਚ ਫੌਜੀਆਂ ਵਰਗੀ ਕਾਲੀ ਵਰਦੀ ਪਹਿਨੇ ਹਮਲਾਵਰਾਂ ਨੇ ਗੋਲੀ ਚਲਾਈ ਸੀ, ਜਿਹਦੇ ਵਿੱਚ ਇੱਕ ਪੁਲਿਸ ਅਧਿਕਾਰੀ ਜ਼ਖਮੀ ਹੋਇਆ ਸੀ ਤੇ ਉਸ ਹਮਲੇ ਦੇ ਨਾਲ 11 ਲੋਕਾਂ ਉੱਤੇ ਦੋਸ਼ ਲਗਾਏ ਜਾ ਚੁੱਕੇ ਨੇ। ਇਸ ਤੋਂ ਕੁਝ ਦਿਨ ਬਾਅਦ ਇੱਕ ਹੋਰ ਹਮਲਾ ਹੋਇਆ ਸੀ, ਜਦੋਂ ਇੱਕ ਹਥਿਆਰਬੰਦ ਵਿਅਕਤੀ ਨੇ ਅਮਰੀਕਾ ਮੈਕਸੀਕੋ ਸਰਹੱਦ ਨੇੜੇ ਇੱਕ ਬਾਰਡਰ ਪੈਟਰੋਲ ਫੈਸਿਲਿਟੀ ਉੱਤੇ ਅਸਾਲਟ ਰਾਈਫਲ ਦੇ ਨਾਲ ਗੋਲੀਆਂ ਚਲਾਈਆਂ ਸੀ ਤੇ ਉਸ ਵਾਰ ਵੀ ਇੱਕ ਪੁਲਿਸ ਅਫਸਰ ਜ਼ਖਮੀ ਹੋਇਆ ਸੀ ਅਤੇ ਹਮਲਾਵਰ ਨੂੰ ਪੁਲਿਸ ਨੇ ਮੌਕੇ ਤੇ ਹੀ ਮਾਰ ਦਿੱਤਾ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।